ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਆਪਾਂ ਹੁਣ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਆ ਤੇ ਆਪਾਂ ਜਾਣਾ ਸ਼ਹਿਰ ਤੇ ਉਸ ਦੇ ਲਈ ਆਪਾਂ ਤਿਆਰ ਆ, ਭੈਣ ਵੀ ਤਿਆਰ ਹੈ। ਇੱਧਰ ਕਾ ਇਹਦਾ ਜਨਮ ਦਿਨ ਸੀਗਾ, ਜਿਹੜੀ ਆਪਾਂ ਵੀਡੀਓ ਪਾਈ ਸੀਗੀ। ਤੇ ਚਲੋ ਜੀ, ਆਪਾਂ ਸ਼ਹਿਰ ਜਾਂਦੇ ਹੈਗੇ ਹੁਣ ਤੇ ਜੋ ਆਪਣਾ ਜੇ ਤਾਂ ਵੀ ਸ਼ਾਰਟ ਲੈਤਾ ਗਿਆ ਤਾਂ ਆਪਾਂ ਜ਼ਰੂਰ ਲਵਾਂਗੇ ਤੇ ਨਹੀਂ ਫਿਰ ਆਪਾਂ ਕੀ ਸ਼ਾਪਿੰਗ ਕਰਕੇ ਉਹ ਘਰੇ ਆ ਕੇ ਦਿਖਾਵਾਂਗੇ। ਚਲੋ ਜੀ, ਵੀਡੀਓ ਕੰਟੀਨਿਊ ਕਰਦੇ ਹਾਂ।
ਅਤੇ ਭਰਾ ਨੂੰ ਕੋਈ ਕੰਮ ਸੀਗਾ ਜੀ, ਇਸ ਲਈ ਅਸੀਂ ਆਖਿਆ ਵੀ ਅਸੀਂ ਬੱਸ 'ਤੇ ਵਗ ਜਾਂਗੀਆਂ ਅਤੇ ਵੈਸੇ ਵੀ ਇੱਕ ਘੰਟੇ 'ਚ ਵਾਪਸ ਆ ਜਾਂਗੀਆਂ ਹੈ ਨਾ। ਅਤੇ ਕੁਛ ਮੰਜੇ ਦਾ ਦੋ ਸੂਤ ਲੈ ਕੇ ਆਉਣੇ ਸੀਗੇ, ਦੋ ਮੰਜਿਆਂ ਦੇ ਸੂਤ ਲੈ ਕੇ ਆਉਣਾ ਸੀਗਾ, ਉਹ ਨਮਾਰ ਜਿਹੇ ਦੇ ਲੈ ਕੇ ਆਉਣਾ ਸੀਗਾ। ਅਤੇ ਆਹ ਆਪਾਂ ਜਾਂਦੇ ਜਾਂਦੇ ਸੂਆ ਦਿਖਾ ਰਹੇ ਸੀ ਜੀ। ਇਹ ਸੂਏ 'ਤੇ ਆਪਣੇ ਨਾ ਇਹ ਝੱਲ ਬਹੁਤ ਹੀ ਨੀਵੀਂ ਹੈਗੀ ਅਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਖੜਕਾ ਹੁੰਦਾ ਹੈਗਾ। ਅਤੇ ਇੱਥੋਂ ਆਪਾਂ ਤੁਰ ਕੇ ਪੈਦਲ ਜਾ ਰਹੇ ਸੀ ਸੂਏ ਤੱਕ, ਆਪਾਂ ਨੂੰ ਮਸ਼ੀਨਰੀ ਮਿਲ ਗਈ ਸੀਗੀ। ਉਦੋਂ ਬਾਅਦ ਫਿਰ ਆਪਾਂ ਪੈਦਲ ਹੋ ਗਏ ਸੀ ਕਿਉਂਕਿ ਠੰਡ ਸੀਗੀ, ਗਰਮੀ ਬਿਲਕੁਲ ਵੀ ਨਹੀਂ ਸੀਗੀ। ਅਤੇ ਬਸ ਇੱਕ ਦੋ ਬੱਸਾਂ ਜਾਂਦੀਆਂ ਹੈਗੀਆਂ ਗੀਆਂ, ਅਤੇ ਇਸ ਲਈ ਫਿਰ ਅਸੀਂ ਆਖਿਆ ਵੀ ਚੱਲ ਵੈਸੇ ਗਾਹਾਂ ਤਿੰਨ ਚਾਰ ਤੋਂ ਦੁਬਾਰਾ ਜਾ ਕੇ ਚੱਲ ਜਾਂਦੇ ਹਾਂ, ਬੱਸਾਂ ਤਾਂ ਆਪਾਂ ਬੱਸਾਂ ਮਿਲ ਜਾਣਗੀਆਂ। ਆਪ ਕਰ ਰਹੇ ਸੀ ਬੱਸ ਦਾ ਸਫ਼ਰ ਜੀ।
ਚੈੱਕ ਵੀਰੇ, ਦੱਸਿਓ ਦੁਕਾਨ ਦਾ ਆਪਣੀ ਦਾ ਨਾਮ ਦੱਸ।
ਜੱਗੀ ਫੈਸ਼ਨ,
ਜੱਗੀ ਫੈਸ਼ਨ ਕਾਲਿਆਂ ਵਾਲੀ ਕਿੱਥੇ ਜੇ ਪੈਂਦੀ ਹੈ?
ਸ਼ਹੀਦ ਭਗਤ ਸਿੰਘ ਮਾਰਕੀਟ।
ਓਕੇ। ਤੇ ਕੱਪੜਾ ਦੇਖੋ ਜੀ ਤੁਸੀਂ, ਇੰਨਾ ਮਤਲਬ ਹਜੇ ਨਾ ਕਲਰ ਓਨਾ ਵਧੀਆ ਆ ਨਹੀਂ ਰਿਹਾ ਵਿੱਚ,
ਪਰ ਕਲਰ ਬਹੁਤ ਸੋਹਣੇ ਸੀਗੇ ਜੀ, ਸੂਤੀ ਕੱਪੜਾ ਸੀਗਾ ਇਹ।
ਤੇ ਰੇਟ?
ਇਹ ਟੂ ਬਾਈ ਟੂ ਸਟੱਫ ਹੈ ਜੀ।
ਅੱਛਾ ਬਾਈ ਜੀ।
ਬਾਰਗਨਿੰਗ ਘੱਟ ਵੱਧ ਦੇ ਵਿੱਚ ਛੇ ਸੌ ਸੱਤ ਸੌ ਸੇਲ ਹੈ। ਇਹਦਾ ਫਿਕਸ ਪ੍ਰਾਈਸ ਪੰਜ ਸੌ ਰੁਪਏ ਦਾ।
ਪੰਜ ਸੌ ਰੁਪਇਆ।
ਆਲ ਓਵਰ ਸੂਟ ਹੈ, ਪੰਜ ਮੀਟਰ ਕੱਪੜਾ ਆਏਗਾ।
ਅੱਛਾ ਬਾਈ ਜੀ।
ਕੁਆਲਿਟੀ ਵਾਈਜ਼ ਕੋਈ ਦਿੱਕਤ ਨਹੀਂ ਆਈ, ਕੋਈ ਕਲਰ ਵਗੈਰਾ ਦੀ, ਬੁਰ ਵਗੈਰਾ ਦੀ ਕੋਈ ਦਿੱਕਤ ਨਹੀਂ ਕੱਪੜੇ 'ਚ।
ਅੱਛਾ ਬਾਈ,
ਦੁਪੱਟਾ ਤੁਸੀਂ ਆਪਦੀ ਇੱਛਾ ਅਨੁਸਾਰ ਜਿਹੜਾ ਮਰਜ਼ੀ ਲੈ ਸਕਦੇ ਹੋ।
ਲੈ ਸਕਦੇ ਹੈਗੇ।
ਪਿਓਰ ਦਾ ਦੁਪੱਟਾ, ਮਸ਼ਲੀਨ ਦਾ ਦੁਪੱਟਾ, ਉਹ ਆਪਦਾ ਮਨ ਹੈ ਜੀ।
ਹਾਂ ਵੀਰੇ, ਪਰ ਵਾਕਈ ਨਾ ਕੱਪੜਾ ਬਹੁਤ ਜ਼ਿਆਦਾ ਸੋਹਣਾ ਗਾ।
ਕੁਆਲਿਟੀ ਵਾਈਜ਼ ਬਹੁਤ ਅੱਛੀ ਸਟੱਫ ਹੈ, ਜਿੰਨੇ ਮਰਜ਼ੀ ਕੁਆਲਿਟੀ ਕੋਈ ਵੀ।
ਹਾਂ, ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ ਹੈਗਾ ਇਹਦੇ ਵਿੱਚ ਤੇ ਪਰ ਸੋਹਣਾ। ਹੋਰ ਵੀ ਕੋਈ ਸੂਟ ਦਿਖਾ ਦਿਓ ਵੀਰੇ।
ਹਾਂਜੀ, ਵੈਰਾਈਟੀ ਹੋਰ ਬਹੁਤ।
ਹਾਂ, ਆਹ ਆਹ ਬਾਈ ਜੀ ਨੇ ਆਹ ਵੀ ਦਿਖਾਇਆ, ਨੀਚੇ ਵਾਲੇ ਦਿਖਾਏ ਵੀਰੇ, ਇਹਨਾਂ ਦਾ ਰੇਟ ਵੀ ਦੱਸਿਓ।
ਹਾਂਜੀ, ਇੱਕ ਮਿੰਟ ਭੈਣ ਜੀ, ਇਹਦੇ ਵਿੱਚ ਆਪਾਂ ਕੋਈ ਹੋਰ ਸੂਟ ਤਾਂ ਨਹੀਂ ਕਰਨਾ? ਠੀਕ ਹੈ ਜੀ।
ਇੱਕ ਆਹ ਸਟੱਫ ਹੈ, all over suit, market selling ਪੰਜ ਸੌ ਛੇ ਸੌ ਸੇਲ ਹੁੰਦਾ ਜੀ।
ਅੱਛਾ ਵੀਰੇ,
ਚਾਰ ਸੌ ਰੁਪਏ ਦਾ ਸੂਟ ਹੈ ਜੀ ਆਪਣਾ ਇਹਦਾ। ਆਲ ਓਵਰ ਸੂਟ, ਬਿਲਕੁਲ ਸੌਫਟ ਕੁਆਲਿਟੀ ਹੈ ਜੀ, ਕੱਪੜੇ ਵਿੱਚ ਕੋਈ ਦਿੱਕਤ ਨਹੀਂ, ਰੈਗੂਲਰ ਜਿਵੇਂ ਮਰਜ਼ੀ ਪਾਓ।
ਨੇੜੇ ਕਰਕੇ ਦੇਖੋ। ਬਿਲਕੁਲ
ਚਾਰ ਸੌ ਰੁਪਏ ਦਾ ਜੀ।
ਨਹੀਂ, ਕੱਪੜਾ ਬਹੁਤ ਵਧੀਆ ਹੈਗਾ।
ਸਟੱਫ ਬਹੁਤ ਵਧੀਆ ਜੀ।
ਅਤੇ ਹੁਣ ਆਪਾਂ ਜਾ ਰਹੇ ਸੀਗੇ ਜੀ ਅੱਗੇ ਅੱਗੇ। ਇਹ ਆਪਾਂ ਜਲੇਬੀਆਂ ਦੀ ਸ਼ੋਪ 'ਤੇ ਰੁਕ ਗਏ ਸੀਗੇ ਅਤੇ ਇੱਥੋਂ ਆਪਾਂ ਲੈਤੀਆਂ ਸੀ ਬੱਚਿਆਂ ਵਾਸਤੇ ਜਲੇਬੀਆਂ, ਸਾਰਿਆਂ ਵਾਸਤੇ ਸੀਗੀਆਂ, ਕਿਉਂਕਿ ਅਸੀਂ ਬੱਚੇ ਕਹਿੰਦੇ ਅਸੀਂ ਫਰੂਟ ਤਾਂ ਖਾਂਦੇ ਨਹੀਂ ਗੇ, ਕੋਈ ਨਮਕੀਨ ਕਹਿੰਦਾ ਸੀ ਲਿਆਉਣ ਨੂੰ, ਕੋਈ ਕੁਛ ਕਹਿੰਦਾ ਸੀਗਾ ਮਿੱਠਾ ਕਿ ਮਿੱਠਾ ਲੈ ਕੇ। ਫਿਰ ਅਸੀਂ ਜਲੇਬੀਆਂ ਅਤੇ ਸਮੋਸੇ ਲੈ ਲਏ ਸੀਗੇ ਤਾਂ ਕਿ ਪੂਰੇ ਪਰਿਵਾਰ ਵਾਸਤੇ, ਬੱਚੇ ਬੱਚੇ ਖਾ ਲੈਣਗੇ, ਬੱਚੇ ਆਪਾਂ ਵੀ ਪਰਿਵਾਰ ਖਾ ਲੂਗਾ ਚੱਲ, ਹੈ ਨਾ। ਅਤੇ ਇਸ ਲਈ ਆਪਾਂ ਇੱਥੋਂ ਜਲੇਬੀਆਂ ਲੈ ਲਈਆਂ ਸੀਗੀਆਂ। ਅਤੇ ਇਹ ਭੈਣ ਕਰ ਰਹੀ ਸੀ ਨਾਪ ਤੋਲ, ਕਿਉਂਕਿ ਇਹਦੇ ਆਪਦੇ ਹੱਥ ਕਬੀਲਦਾਰੀ ਹੈ ਸਾਰੀ, ਇਸ ਲਈ ਇਹ ਨਾ ਜੋ ਵੀ ਮਤਲਬ ਇਹਨੂੰ ਹਿਸਾਬ ਹੈਗਾ ਗਾ ਹਰ ਇੱਕ ਚੀਜ਼ ਦਾ, ਮੈਂ ਇੰਨਾ ਨਹੀਂ ਕਰ। ਅਤੇ ਹੁਣ ਆਪਾਂ ਆ ਗਏ ਸੀਗੇ ਜੀ ਘਰੇ, ਅਤੇ ਬੱਚਿਆਂ ਨੇ ਅਤੇ ਭੈਣਾਂ ਨੇ ਮਿਲ ਕੇ, ਭਰਾ ਨੇ ਮਿਲ ਕੇ ਕੀਤੀ ਪਾਰਟੀ, ਜਲੇਬੀਆਂ ਅਤੇ ਨਾਲ ਸਮੋਸੇ। ਅਤੇ ਬੀਬੀ ਨੇ ਫਿਰ ਖਾਣੇ ਨਹੀਂ ਸੀਗੇ, ਕਿਉਂਕਿ ਫਿਰ ਹੁਣ ਆਪਰੇਸ਼ਨ ਦਾ ਕਰਕੇ ਬੀਬੀ ਨੂੰ ਸਿਰਫ ਦਲੀਆ ਅਤੇ ਜਾਂ ਫਿਰ ਮੰਗ ਮੂੰਗੀ ਮਸਰੀ ਦੀ ਦਾਲ ਵਿੱਚ ਚੂਰੀ ਕੁੱਟ ਕੇ ਦਿੱਤੀ ਜਾਂਦੀ ਹੈਗੀ। ਅਤੇ ਲੋ ਜੀ, ਰਲ ਮਿਲ ਕੇ ਪਰਿਵਾਰ ਖਾ ਰਿਹਾ ਸੀਗਾ ਜਲੇਬੀਆਂ ਸਮੋਸੇ, ਕਰ ਰਹੇ ਸੀ ਪਾਰਟੀ, ਕਿਉਂਕਿ ਭੈਣਾਂ ਦੇ ਭਰਾ ਬੱਚਿਆਂ ਦੇ ਨਾਲ ਅਤੇ ਸਾਡੇ ਨਾਲ ਹੀ ਰੌਣਕ ਸੀਗੀ। ਉਹ ਤਾਂ ਫਿਰ ਬਸ ਬੀਬੀ ਅਤੇ ਭਰਾ ਅਤੇ ਬਸ ਪਾਪਾ ਜੀ ਇਕੱਲੇ ਹੀ ਹੁੰਦੇ, ਜਿਵੇਂ ਸਾਡੇ ਇੱਥੇ ਛੋਟਾ ਜਿਹਾ ਪਰਿਵਾਰ ਹੈ, ਹੈ ਨਾ। ਅਤੇ
ਹਾਂਜੀ, ਆਪਾਂ ਜਿਹੜੇ ਕੱਲ੍ਹ ਮੰਡੀ ਗਏ ਸੀਗੇ ਤੇ ਆਪਾਂ ਕੀ ਸ਼ਾਪਿੰਗ ਕਰਕੇ ਆਂਦੀ ਹੈਗੀ ਤੇ ਆਪਾਂ ਉਹ ਤੁਹਾਨੂੰ ਦਿਖਾਉਣੇ ਹੈਗੇ। ਆਹ ਤਾਂ ਸ਼ੂਟ ਆਪਾਂ ਤੁਹਾਨੂੰ ਦਿਖਾਇਆ ਹੀ ਸੀਗਾ, ਉੱਥੋਂ ਲੈ ਰਹੇ ਸੀਗੇ, ਹਨਾ। ਨੀਚੇ ਕਰ ਲੈ ਪੁੱਤ। ਇਸ ਤਰ੍ਹਾਂ ਆਹ ਸ਼ੂਟ ਆਪਾਂ ਲੈ ਕੇ ਆਂਦਾ ਹੈਗਾ, ਵਧੀਆ। ਤੇ ਇੱਕ ਆਹ, ਇੱਕ ਆਹ ਵਾਲਾ ਸ਼ੂਟ ਆਹ ਦਿਖਾਈ ਸ਼ੂਟ ਨੇੜੇ ਕਰਕੇ, ਇਸ ਤਰ੍ਹਾਂ ਜੀ। ਤੇ ਇਹ ਤਾਂ ਹੈਗੀ ਹੈਗੀ ਜਿਹੜੀ ਮਸਲੀਨ ਹੁੰਦੀ ਹੈ, ਮਸਲੀਨ 'ਚ ਕੱਪੜਾ ਗਾ। ਤੇ ਇਹ ਹੈਗਾ ਆਪਣੇ ਕੋਲ ਸੂਤੀ ਸ਼ੂਟ ਵਧੀਆ। ਤੇ ਇੱਧਰ ਇੱਕ ਭੈਣ, ਛੋਟੀ ਭੈਣ ਦਾ ਲੈ ਕੇ ਆਂਦਾ ਗਾ, ਦੂਜੀ ਭੈਣ ਦਾ ਉਹ ਪਹਿਲਾਂ ਲੈ ਆਈ ਸੀਗੀ, ਆਹ ਛੋਟੀ ਭੈਣ ਦਾ ਲੈ ਕੇ ਆਂਦਾ ਜੀ। ਇਹ ਤਾਂ ਆਪਣੇ ਘਰਦਿਆਂ ਨੇ ਕੱਪੜੇ ਦਵਾਏ, ਇਹਨਾਂ ਨੇ ਦਵਾਏ ਹੈਗੇ। ਇੱਕ ਇੱਕ ਸੂਟ ਹੈ। ਇੱਕ ਭੈਣ ਦਾ ਹਜੇ ਲੈ ਆਂਦਾ ਸੀ, ਉਹ ਮੈਨੂੰ ਪਤਾ ਨਹੀਂ ਸ਼ਾਇਦ ਉਹਦੇ ਬੈਗ 'ਚ ਪਿਆ ਹੋਊਗਾ ਨਾ, ਕਿਉਂਕਿ ਉਹ ਪਹਿਲਾਂ ਲੈ ਕੇ ਆਂਦਾ ਸੀ। ਤੇ ਆਹ ਸੂਟ ਮੈਨੂੰ ਦਵਾਇਆ ਘਰਦਿਆਂ ਨੇ, ਆਹ ਦਵਾਇਆ ਗਿਆ ਇਹਨਾਂ ਛੋਟੀ ਭੈਣ ਨੂੰ, ਇਹਦੇ ਨਾਲ ਦੀ ਦੂਜੀ ਭੈਣ ਦਾ ਹੈਗਾ, ਸ਼ਾਇਦ ਉਹਦਾ ਹੋਰ ਹੋ ਸਕਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ, ਬਾਅਦ 'ਚ ਦੇਖੂੰਗੀ। ਤੇ ਆਹ ਸੂਟ ਹੈਗਾ ਜੀ, ਇਹ ਮੈਂ ਲੈ ਕੇ ਸੀ। ਤੇ ਇੱਕ ਚੁੰਨੀਆਂ ਲੈ ਕੇ, ਇੱਕ ਸੱਚ ਮੈਂ ਇੱਕ ਮੈਂ ਲੈ ਕੇ ਆਈ ਸੀ ਜੀ ਆਹ ਤਵਾ ਇਹ, ਕਿਉਂਕਿ ਇਹ ਵੀ ਮੇਰੇ ਲਈ ਬਹੁਤ ਜ਼ਰੂਰੀ ਸੀ, ਜਿਵੇਂ ਆਪਾਂ ਡੋਸਾ ਡਾਸਾ ਬਣਾਉਣਾ ਹੋਵੇ ਬਹੁਤ ਵਧੀਆ ਬਣਦਾ ਹੈਗਾ। ਇਹ ਲੋਹੇ ਦਾ ਹੀ ਹੈਗਾ ਤੇ ਪਰ ਇਹਦੇ ਉੱਤੇ ਬਣਦਾ ਬਹੁਤ ਵਧੀਆ ਹੈਗਾ। ਤੇ ਇਹ ਤਵਾ ਲੈ ਕੇ ਆਈ ਸੀਗੀ ਜੀ ਇੱਕ, ਡੋਸਾ ਬਣਾਉਣਾ ਹੋਵੇ ਜਾਂ ਪੂੜਾ ਬਣਾਉਣਾ ਹੋਵੇ। ਦੋ ਚੁੰਨੀਆਂ ਲੈ ਕੇ ਆਈ ਸੀ। ਇੱਕ ਆਪਾਂ ਮੰਜੇ ਦਾ ਸੂਤ, ਮੰਜਾ ਆਪਾਂ ਭਰਤਾ, ਇੱਕ ਆਹ ਭਰਤਾ, ਇੱਕ ਭਲੂੰਗੜਾ ਭਰਤਾ, ਕਿਉਂਕਿ ਬੀਬੀ ਤੋਂ ਭਰੇ ਨੀ ਜਾਂਦੇ ਸੀ ਇਕੱਲੀ ਤੋਂ, ਇਸ ਲਈ ਬਸ ਤਿੰਨਾਂ ਭੈਣਾਂ ਦਾ ਲਾਹਾ ਸੀ ਤੱਕਿਆ ਵੀ ਚੱਲ ਹੁਣ ਹੈਗੀਆਂ ਹਨਾ, ਆਈਆਂ ਗਈਆਂ ਇਕੱਠੀਆਂ ਹੋਈਆਂ ਗਈਆਂ। ਕਿਉਂਕਿ ਤੁਸੀਂ ਦੇਖਿਆ ਹੋਊਗਾ ਪਿਛਲੇ ਬਲੌਗ ਦੇ ਵਿੱਚ ਤੇ ਭੈਣ ਬੈਠੀ ਸੀਗੀ ਨਾ ਇੱਕ ਮੰਜੇ ਤੇ, ਤੇ ਉਹਦਾ ਟੁੱਟਿਆ ਹੋਇਆ ਸੀ, ਉਹ ਲਿਆ ਕੇ ਰੱਖਿਆ ਇਸ ਲਈ ਅਸੀਂ ਢੇੜਨਾ ਸੀਗਾ, ਉਹ ਫਿਰ ਉਸ ਤੇ ਬੈਠ ਗਈ ਨਾ।
ਤੇ ਆਪਾਂ ਉਹ ਮੰਜਾ ਭਰਿਆ ਸੀ, ਆਹ ਮੰਜਾ ਭਰਿਆ ਸੀ, ਦੋਨੇ ਮੰਜੇ ਸੂਤਰੀ ਦੇ ਭਰੇ ਆ। ਇਹ ਬਹੁਤ ਵਧੀਆ ਭਰੇ ਗਏ, ਕੱਲ੍ਹ ਹੀ ਭਰਤੇ ਸੀਗੇ ਮਿਲ ਕੇ ਭੈਣਾਂ ਭੈਣਾਂ ਨੇ। ਤੇ ਆਹ ਦੋ ਦੁਪੱਟੇ ਲੈ ਕੇ ਆਂਦੇ ਸੀਗੇ ਜੀ, ਇਹ ਵੀ ਬਹੁਤ ਵਧੀਆ ਦੁਪੱਟੇ ਹੈਗੇ। ਇਹਨਾਂ ਬਿਨਾਂ ਸਰਦੇ ਨਹੀਂ ਸੀ ਦੁਪੱਟਾ ਬਿਨਾਂ, ਕਿਉਂਕਿ ਹੁਣ ਗਰਮੀ ਦੇ ਵਿੱਚ। ਉਹਦੇ ਮੈਂ ਮੰਡੀ ਗਈ ਸੀ ਜਦੋਂ ਸ਼ਹਿਰ ਗਈ ਸੀਗੀ ਹੈ ਨਾ, ਪਹਿਲਾਂ ਗਈ ਸੀ ਜਦੋਂ ਉੱਧਰੋਂ ਸ਼ਹਿਰ, ਤੇ ਉਹਦੇ ਮੈਂ ਲੈ ਕੇ ਆਈ ਸੀ ਸ਼ੂਟ ਜਿਹੜੇ ਉਹ ਵੀ ਬਾਹਰ ਅੰਦਰ ਵਾਲੇ ਸੀ। ਇਹ ਘਰਦਿਆਂ ਨੇ ਦਵਾਈ ਹੈਗੀ ਵੀ ਬਾਹਰ ਅੰਦਰ ਵਾਲਾ ਵਧੀਆ। ਆਹ ਵੀ ਵੀ ਜਿਵੇਂ ਹੁਣ ਚੱਲ ਜਿਵੇਂ ਵੀ ਪਾ ਸਕਦੇ ਆਪਾਂ, ਬਹੁਤ ਵਧੀਆ ਸੂਟ ਹੈਗਾ। ਪੰਜ ਸੌ ਦਾ ਸੂਟ ਆਹ ਲਾਇਆ ਹੈਗਾ। ਇਹ ਸੂਟ ਬਹੁਤ ਵਧੀਆ ਜੀ। ਪੰਜ ਸੌ ਦਾ ਤਾਂ ਊਂ ਦਿੰਦੇ ਆ, ਪਰ ਆਪਾਂ ਨੂੰ ਇਹ ਚਾਰ ਸੌ ਦਾ ਸੂਟ ਲਾਇਆ ਗਿਆ, ਕਿਉਂਕਿ ਬਹੁਤ ਵਧੀਆ ਦੁਕਾਨ ਆ। ਆਪਾਂ ਉਸ ਦੀ ਵੀਡੀਓ 'ਚ ਵੀ ਤੁਹਾਨੂੰ ਦਿਖਾਈ ਵੀ ਹੈਗੀ ਹੈਗੀ ਤੇ ਦੁਕਾਨ ਵੀ ਬਹੁਤ ਵਧੀਆ, ਸੇਲ ਵੀ ਉਸ ਦੁਕ- ਦੁਕਾਨ ਤੇ ਚੱਲਦੀ ਰਹਿੰਦੀ ਹੈਗੀ। ਤੇ ਆਹ ਨਾ ਖੜਕਾ ਹੈ, ਭੈਣ ਸੂਟ ਸਿਉਂ ਰਹੀ, ਉਹਦਾ ਖੜਕਾ ਹੋ ਰਿਹਾ, ਉਧਰੋਂ ਬੱਚੇ ਮੋਬਾਈਲ ਲਾ ਰਹੇ, ਤਾਂ ਉਹ ਨਾ ਵੀਡੀਓ ਬਣ ਨਹੀਂ ਰਹੀ ਇੱਥੇ ਜੇ ਆਪਾਂ ਬੋਲ ਕੇ ਬਣਾਉਣੇ ਹੈਗੇ, ਕਿਉਂਕਿ ਅਸੀਂ ਸਪੀਕਰ ਮੈਕ ਲੈ ਕੇ ਨਹੀਂ ਆਂਦਾ ਸੀਗਾ। ਤੇ ਇੰਨੀ ਕੁ ਆਪਣੀ ਸ਼ਾਪਿੰਗ ਸੀਗੀ ਜੀ। ਪੀੜ੍ਹੀ ਲਿਆਂਦੀ ਸੀਗੀ ਇੱਕ, ਉਹ ਵੀ ਇਹਦੀਆਂ ਘਰਦਿਆਂ ਦੇ ਵਾਸਤੇ, ਤੇ ਬਸ ਆਹ ਸੂਟ ਦੂਜਾ ਲੈ ਆਂਦੇ ਸੀਗੇ। ਇਹ ਵੀ ਅਸੀਂ ਵੀ ਚੱਲ ਦੋਨੇ ਭੈਣਾਂ ਨੇ ਆਹ ਕੱਪੜੇ ਲੈ ਕੇ ਆਉਣੇ ਸੀਗੇ, ਇੱਕ ਭੈਣ ਪਹਿਲਾਂ ਲਈ ਆਈ ਸੀ, ਤੇ ਇਸ ਲਈ ਫਿਰ ਆਪਾਂ ਥੋੜ੍ਹੀ ਜਿਹੀ ਸ਼ਾਪਿੰਗ ਕੀਤੀ ਸੀਗੀ। ਪਹਿਲੀ ਵਾਰ ਸਫ਼ਰ ਦਾ ਸਫ਼ਰ ਕੀਤਾ ਸੀ ਬੱਸ ਤੇ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਜਦੋਂ। ਤੇ ਹੁਣ ਆਪਾਂ ਜਾਣਾ ਜੀ ਗੁਰਦੁਆਰੇ, ਤੇ ਗੁਰਦੁਆਰੇ ਕੋਤਰੀ ਵੀ ਚੱਲੀ ਜਾਂਦੀ ਹੈਗੀ ਤੇ ਭੋਗ ਵੀ ਹੈਗਾ, ਕੋਤਰੀ ਦੇ ਅਖੰਡ ਪਾਠ ਚੱਲੀ ਜਾਂਦਾ, ਜਿਹੜਾ ਅਖੰਡ ਪਾਠਾਂ ਦਾ ਭੋਗ ਹੈਗਾ। ਪਰਸੋਂ ਜਾ ਕੇ ਆਈਆਂ ਸੀ, ਬਸ ਕੱਲ੍ਹ ਜਾਇਆ ਨਹੀਂ ਗਿਆ, ਕਾ ਸ਼ਹਿਰ ਵਗ ਗਏ ਸੀ ਕੱਲ੍ਹ। ਤੇ ਇੱਕ ਆਪਣੇ ਘਰਾਂ 'ਚੋਂ ਸਾਹਮਣੇ ਘਰ ਹੈਗਾ ਉੱਧਰ ਅਗਲੀ ਉਸ 'ਚ ਨਾ ਗਲੀ 'ਚ, ਤੇ ਬਾਈ ਜੀ ਦੀ ਮਰਗ ਹੋ ਗਈ ਸੀ, ਅਚਾਨਕ ਹੀ ਡੈਥ ਹੋ ਗਈ ਸੀਗੀ, ਤੇ ਉਹਦਾ ਭੋਗ ਵੀ ਹੈਗਾ ਗਾ, ਭੋਗ 'ਤੇ ਵੀ ਜਾਵਾਂਗੇ। ਤਿੰਨੇ ਭੈਣਾਂ ਹੀ ਜਾਵਾਂਗੀਆਂ, ਬੀਬੀ ਤੋਂ ਤਾਂ ਫਿਰ ਹੁਣ ਜਾਇਆ ਨਹੀਂ ਜਾਂਦਾ, ਬੱਚਿਆਂ ਨੂੰ ਛੱਡ ਕੇ ਜਾਵਾਂਗੇ ਬੀਬੀ ਦੇ ਕੋਲੇ। ਤੇ ਉੱਧਰ ਭੈਣ ਕੱਪੜੇ ਸਿਉਈ ਜਾਂਦੀ ਹੈ, ਛੋਟੀ ਭੈਣ ਮਸ਼ੀਨ ਧਰ ਛੱਡੀ, ਉਹਨੂੰ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਤੇ ਕੱਪੜੇ ਆਪਣੇ ਇਹ ਬਹੁਤ ਆਹ ਦੇਖੋ, ਆਹ ਤੁਸੀਂ ਆਹ ਸੂਟ ਜਿਹੜੇ ਚਾਰ ਸੌ ਦਾ ਲਾਇਆ ਹੈਗਾ, ਵੈਸੇ ਮਾਰਕੀਟ ਦੇ ਵਿੱਚੋਂ ਆਪਾਂ ਲਵਾਂਗੇ ਤਾਂ ਪੰਜ ਪੰਜ ਸੌ ਦੇ ਮਿਲਦੇ, ਪਰ ਇਸ ਲੋਟ ਸਹੀ ਕਿੰਨਾ ਸੋਹਣਾ ਕਲਰ ਆ ਰਿਹਾ। ਬੈਕ ਸਾਈਡ ਨਾ ਕਲਰ ਨਹੀਂ ਵਧੀਆ ਆ ਰਿਹਾ ਸੀ ਇਸ ਤਰ੍ਹਾਂ। ਤੇ ਜਿਹੜਾ ਆਹ ਕੱਪੜੇ ਇਹ ਆਪਾਂ ਤੁਹਾਨੂੰ ਇਸ ਲੋਟ ਹੀ ਕਰਕੇ ਦਿਖਾਉਣੇ ਆ ਇਸ ਤਰ੍ਹਾਂ ਜੀ। ਤੇ ਭੈਣ ਥੋੜ੍ਹੇ ਫਿੱਕੇ ਪਾ ਕੇ ਰਾਜੀ, ਛੋਟੀ ਭੈਣ ਉਹ ਤੇ ਇਹ ਇਹ ਦੋਨੇ ਇੱਕੋ ਜਿਹੀ ਆ ਤੇ ਦੂਸਰਾ ਵਾਲਾ ਆ, ਦੋਨੇ ਨਾ ਆ ਦੋਨੇ ਇੱਕੋ ਜਿਹੀ ਹੈਗੇ। ਤੇ ਆਹ ਤਵਾ ਵੀ ਮੇਰੇ ਲਈ ਜ਼ਰੂਰੀ ਸੀਗਾ, ਇਹਦੇ ਬਿਨਾਂ ਸਰਦਾ ਨਹੀਂ ਸੀਗਾ। ਤੇ ਇੱਕ ਨਾ ਬੁੱਲ ਥੋੜ੍ਹੇ ਜਿਹੇ ਖੁਸ਼ਕ ਜਿਹੇ ਹੋ ਰਹੇ ਆ, ਇੱਕ ਫਿਰ ਆਪਾਂ ਗੁਰੂ ਘਰ ਜਾਣਾ, ਕੁਛ ਲਾਇਆ ਤਾਂ ਹੈ ਨਹੀਂ ਗਾ ਨਾ। ਤੇ ਚਲੋ ਤੁਹਾਨੂੰ ਦਿਖਾਉਣੇ ਇੱਧਰ ਬੱਚੇ ਬੱਚਿਆਂ ਨੇ ਸੋਫਿਆਂ ਤੋਂ ਸਾਰੇ ਲਾਹ ਕੇ ਕੱਪੜੇ। ਇਹ ਨਾ ਮੈਥੋਂ ਥੋੜ੍ਹੀ ਜਿਹੀ ਕਮੀਜ਼ ਖਰਾਬ ਹੋ ਜਾਂਦੀ ਸੀਗੀ, ਤੇ ਮੈਂ ਆਖਿਆ ਮੈਂ ਕਿਹਾ ਮੈਂ ਮੈਨੂੰ ਕਹਿੰਦੀ ਮੈਂ ਕੱਪ- ਕਮੀਜ਼ਾਂ ਤੇਰੀ ਮੈਂ ਕੱਟ ਕੇ ਦਊਂਗੀ, ਮੈਂ ਆਪਦੇ ਕੱਪੜੇ ਸਿਉਂ ਲਾਂ, ਗੁਰੂ ਘਰ ਜਾਵਾਂਗੇ ਉਸ ਤੋਂ ਬਾਅਦ ਆ ਕੇ ਕੱਟ ਦੂਗੀ, ਸਿਉਂ ਤਾਂ ਮੈਂ ਘਰੇ ਜਾ ਕੇ ਲਊਂਗੀ। ਤੇ ਹੁਣ ਆਪਾਂ ਜਾਂਦੇ ਜੀ ਕੋਠੇ ਤੇ, ਥੋੜ੍ਹੀ ਜਿਹੀ ਆਪਾਂ ਤੁਹਾਨੂੰ ਆਪਣੇ ਪਿੰਡ ਦੀ ਦਿਖਾਉਣੇ ਹੈਗੇ, ਆਪਣਾ ਪਿੰਡ ਕਿਹੋ ਜਿਹਾ ਹੈਗਾ, ਗੁਰੂ ਘਰ ਵੀ ਸਾਹਮਣੇ ਹੀ ਹੈਗਾ।
ਬਨੇਰਾ ਨਹੀਂ ਹਜੇ ਲੱਗਿਆ ਹੋਇਆ, ਡਰ ਲੱਗਦਾ ਹੈਗਾ। ਆ ਦੇਖੋ ਜੀ, ਇਹ ਆਪਣਾ ਪਿੰਡ ਆ। ਉਹ ਸਾਹਮਣੇ ਟੈਂਕੀ ਹੈ ਨਾ ਜਿਹੜੀ, ਉਹ ਵਾਟਰ ਬਾਕਸ ਦੀ ਹੈ ਤੇ ਉੱਥੇ ਦਰਬਾਰ ਸਾਹਿਬ ਪਈ ਜਾਂਦਾ ਹੈਗਾ, ਨਵਾਂ ਦਰਬਾਰ ਸਾਹਿਬ ਬਣ ਰਿਹਾ ਹੈਗਾ। ਤੇ ਆਹ ਚਵਾਰੇ ਵਾਲਾ ਆਹੀ ਨਾਲ ਹੀ ਘਰ ਹੈਗਾ ਜਿਨ੍ਹਾਂ ਦੇ ਮਰਗ ਹੋਈ ਹੈ। ਬਹੁਤ ਹੀ ਮਾੜਾ ਕੰਮ ਹੋਇਆ ਹਨਾ, ਸੱਤ ਸਾਲਾਂ ਦਾ ਜਵਾਕ ਹੈਗਾ ਭੈਣ ਦੇ ਕੋਲੇ, ਜਿਹਦੇ ਘਰ ਵਾਲੇ ਦੀ ਡੈਥ ਹੋਈ ਹੈਗੀ। ਤੇ ਆਹ ਹੈਗੀ ਜੀ ਆਪਣੇ ਪਿੰਡ ਦੀ ਰੌਣਕ। ਤੇ ਮੇਰੇ ਚਾਚਾ ਜੀ ਇੱਕ ਖੇਤ 'ਚ ਰਹਿੰਦੇ ਆ, ਉਹਨਾਂ ਦਾ ਘਰ ਇਸ ਸਾਈਡ ਆ, ਜਿਹੜੀਆਂ ਕੋਠੀਆਂ ਦਿਸਦੀਆਂ ਨੇ ਇਹ ਤੋਂ ਗਾਹਾਂ ਗਾ। ਜੇ ਗਏ ਤਾਂ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਵੀਡੀਓ। ਉਹ ਖੇਤਾਂ ਦੇ ਵਿੱਚ ਪਾਇਆ ਹੋਇਆ। ਤੇ ਮੇਰੇ ਤਾਇਆ ਜੀ ਦਾ ਘਰ ਹੈਗਾ ਆਹ ਚਵਾਰਾ ਛੱਡ ਕੇ ਨਾ, ਤੇ ਆਹ ਜਿਹੜਾ ਅਗਲਾ ਚਵਾਰਾ ਹੈਗਾ, ਉਹ ਵਾਈਟ ਕਲਰ ਵਾਲਾ ਜਿਹੜਾ ਘਰ ਉਹ ਸਾਹਮਣੇ ਸ਼ੈੱਡ ਦਿਖ ਜਾਂਦਾ। ਆਹ ਉਰਲੇ ਘਰ ਛੱਡ ਕੇ ਬਾਥਰੂਮ ਵਾਲਾ ਉਹ ਪਰਲਾ ਘਰ ਹੈ ਜਿਹੜਾ, ਉਹ ਤਾਇਆ ਜੀ ਦਾ ਘਰ ਹੈ ਜੀ। ਤੇ ਇਹ ਜੀ ਆਪਣੇ ਪਿੰਡ ਦੀ ਝਲਕ। ਤੇ ਹੁਣ ਨਾ ਜਿਹੜਾ ਛੋਟਾ ਭਾਂਜਾ ਉਹ ਕੱਲ੍ਹ ਇੱਥੇ ਬੈਠ ਕੇ ਖਾਣਾ ਖਾ ਕੇ ਗਿਆ ਸੀ। ਭਾਂਡੇ ਹਜੇ ਉਵੇਂ ਜ਼ਿਕਰ ਪਏ ਸੀ, ਮੈਂ ਚੱਕਣ। ਇੱਥੇ ਬੈਠ ਕੇ ਰੋਟੀ ਖਾਣ ਲੱਗ ਗਿਆ, ਨੀਚੇ ਰੱਖ ਲਿਆ, ਮੈਂ ਚੱਕਣ ਆਈ ਸੀ ਭਾਂਡੇ। ਤੇ ਚਲੋ ਜੀ, ਹੁਣ ਆਪਾਂ ਭਾਂਡੇ ਲੈ ਕੇ ਜਾਂਦੇ ਹੈਗੇ ਚੱਕ ਕੇ ਨੀਚੇ। ਤੇ ਚਾਹ ਧਰ ਛੱਡੀ ਹੈਗੀ, ਚਾਹ ਪੀ ਕੇ ਫਿਰ ਜਾਵਾਂਗੇ ਗੁਰਦੁਆਰੇ।
ਤੇ ਵੀਡੀਓ।